ਮੌਜ ਨਾਲ ਪਿਆ ਦਿਹਾੜੀ ਦੇਣੀ ਆ ਯਾਰ ਤੈਨੂੰ।
ਉਹ ਚਾਚਾ ਤੜਕੇ ਦਾ ਲੱਗਿਆ ਹੋਇਆ, ਨਾ ਚਾਹ ਨਾ ਪਾਣੀ ਯਾਰ, ਮੈਂ ਬੰਦਾ ਮਜ਼ਦੂਰ ਆ।
ਚਾਹ ਚਾਹ ਨੂੰ ਜਾਨ ਨਿਕਲਦੀ ਆ ਤੇਰੀ।
ਉਹ ਕਰ ਤੇਰੀ ਗਾਹਾਂ ਨੂੰ ਤਾਂ ਦੇ ਫੋਨ ਦੇ ਕੇ ਬੁਲਾਈ ਮੈਨੂੰ। ਮੈਂ ਤਾਂ ਨਹੀਂ ਆਉਂਦਾ ਗਾਹਾਂ ਨੂੰ ਢਾਈ ਸੌ ਚ, ਬਾਕੀ ਮਰਜ਼ੀ ਆ ਤੇਰੀ।
ਨਹੀਂ ਆਉਣਾ ਤੇਰੀ ਮਰਜ਼ੀ, ਮੈਂ ਤੇਰੀ ਦਿਹਾੜੀ ਦੇਤੀ ਤੇ ਤੇਰੀ ਦਿਹਾੜੀ ਮੈਂ ਰੱਖੀ ਨਹੀਂ ਜਿਹੜੀ ਤੇਰੀ ਦਿਹਾੜੀ ਬਣਦੀ ਸੀ, ਮੈਂ ਰੱਖੀ ਨਹੀਂ ਹੈਗੀ।
ਤੱਕ ਢਾਈ ਸੌ ਦਿਹਾੜੀ ਦਾ ਰੇਟ ਨਹੀਂ ਹੈਗਾ, ਰੇਟ ਤਾਂ ਚਾਚਾ ਗਰੀਬ ਮਾਰ ਕੀਤੀ ਆ ਤੈਂ, ਕੋਈ ਗੱਲ ਮਰਜ਼ੀ ਆ ਤੇਰੀ, ਰੱਬ ਦੇਖਦਾ ਆਹ, ਆਪੇ ਦੇਖ।
ਮੈਂ ਕਾਹਦੀ ਗਰੀਬ ਮਾਰ ਕਰਤੀ ਤੈਨੂੰ? ਦੇਖ ਲੂ ਜਾਂ ਦੇਖ ਜਾਂ ਦੇਖੂਗਾ, ਦੇਖੀ ਜਾਊ।
ਗੱਲ ਇਹ ਹੁੰਦੀ ਆ ਵੀ ਕਦੇ ਵੀ ਗਰੀਬ ਦਾ ਪੈਸਾ ਨਾ ਖਾਓ, ਉਹ ਦੁੱਗਣੇ ਹੋ ਕੇ ਨਿਕਲਦੇ ਨੇ, ਉਹ ਦੁੱਗਣੇ ਹੋ ਕੇ ਨਿਕਲਦੇ ਨੇ। ਨਾਲੇ ਜੱਟ ਤੇ ਸੀਰੀ ਦਾ ਤਾਂ ਨੌ ਮਾਸ ਦਾ ਰਿਸ਼ਤਾ ਹੁੰਦਾ, ਇਹ ਕਦੇ ਤੋੜੀਦਾ ਨਹੀਂ ਹੁੰਦਾ।
ਸਿਆਣੀ ਹੈ ਗੱਲ।
ਇਹਦੇ 'ਚ ਕਦੇ ਪੈਸਾ ਨਾ ਆਵੇ, ਜਿਹੜਾ ਸੀਰੀ ਦਾ ਹੱਕ ਆ ਉਹ ਮਿਲਣਾ ਚਾਹੀਦਾ।
ਪਤੰਦਰ ਅਮਨ ਵੀ ਨਹੀਂ ਆਇਆ, ਕੱਲ ਦਿਹਾੜੀ ਨੂੰ ਕਹਿ ਕੇ ਆਇਆ ਸੀ ਪਤੰਦਰ, ਕਰੀਏ ਫੋਨ। ਹੈਲੋ ਹੈਲੋ, ਹਾਂ ਭਾਈ, ਦਿਹਾੜੀ ਨੂੰ ਕਹਿ ਕੇ ਆਇਆ ਸੀ ਅਮਨ ਤੈਨੂੰ ਮੈਂ, ਆਏਗਾ ਕਿ ਨਹੀਂ ਆਏਗਾ? ਚਲ ਆ ਜਾ, ਮੋਟਰ ਤੇ ਹੀ ਆ ਜਾ ਫਿਰ, ਮੋਟਰ ਤੇ ਨਾ ਆਉਣਾ ਮੈਂ, ਚੰਗਾ ਮੋਟਰ ਤੇ ਆ ਜੀ। ਹਾਂ, ਆਉਣਾ ਚਾਹੀਦਾ ਮੇਰੇ ਜਾਂਦੇ ਨੂੰ ਤੂੰ, ਮੈਂ ਉੱਥੇ ਨੂੰ ਆ ਰਿਹਾ ਮੋਟਰ ਤੇ ਨੂੰ। ਲੈ ਮਿੱਤਰ, ਹੁਣ ਚਾਹ ਲਈ ਪੀ, ਆਪਾਂ ਚੱਲੀਏ ਮੋਟਰ ਤੇ, ਕਰੀਏ ਦੋ ਪੈਸੇ ਦਾ ਕੰਮ। ਲੱਗਦਾ ਤਾਂ ਹੈਗਾ ਵੀ ਅਮਨ ਆ ਗਿਆ। ਆ ਗਿਆ ਭਾਈ, ਆ ਗਿਆ ਅਮਨ, ਆ ਗਿਆ ਅਮਨ।
ਹਾਂ ਚਾਚਾ ਆ ਗਿਆ।
ਆਇਆ ਨਹੀਂ ਤੜਕੇ, ਮੈਂ ਤੈਨੂੰ ਉਡੀਕਦਾ ਰਿਹਾ ਯਾਰ।
ਉਹ ਘਰ ਵਾਲੀ ਢਿੱਲੀ ਦੀ ਚਾਚਾ ਦਵਾਈ ਦਵਾਉਣ ਵਗ ਗਿਆ ਸੀ, ਬਿਮਾਰ ਆ ਚਾਚਾ, ਹੁਣ ਕੀ ਕਰੀਏ, ਦਵਾਈ ਤਾਂ ਦਵਾਉਣੀ ਆ ਘਰਦਿਆਂ ਨੂੰ।
ਤੇਰੀ ਤਾਂ ਰੋਜ਼ ਹੀ ਬਿਮਾਰ ਰਹਿੰਦੀ ਆ ਘਰ ਵਾਲੀ, ਕੰਮ ਨਹੀਂ ਕਰਨਾ ਤੈਂ?
ਕੰਮ ਵੀ ਕਰਨਾ ਚਾਚਾ, ਹੁਣ ਫਿਰ ਕੰਮ ਰੋਟੀ ਖਾਣੀ ਆ ਤਾਂ ਕੰਮ ਤਾਂ ਕਰਨਾ ਹੀ ਆ।
ਫਿਰ ਫਿਰ ਕਦ ਕਰੇਗਾ ਕੰਮ? ਕੰਮ ਕਰ।
ਤੇ ਜਨਾਨੀ ਢਿੱਲੀ ਤੇ ਉਹ ਵੀ ਜ਼ਰੂਰੀ ਆ ਚਾਚਾ, ਬਿਮਾਰ ਸੀ, ਉਹਦਾ ਢਿੱਡ ਦੁਖੀ ਜਾਂਦਾ ਸੀ, ਦਵਾਈ ਦਵਾਉਣ ਗਿਆ ਸੀ ਨਾ।
ਹੋਇਆ ਕੀ ਤੀ? ਮੋਟਰਸਾਈਕਲ ਲੈਣ ਦਾ ਮੇਰਾ
ਮੈਂ ਸਕੂਟਰ ਲੈ ਗਿਆ ਸੀ ਚਾਚਾ, ਸਕੂਟਰ ਲੈ ਗਿਆ।
ਕੰਮ ਕਰਿਆ ਕਰਦੇ, ਜੇ ਤੇ ਕੰਮ ਕਰਨਾ ਬੰਦਿਆਂ ਵਾਂਗ ਕਰ।
ਚਾਚਾ ਕੰਮ ਤਾਂ ਕਰਨਾ ਹੀ ਆ, ਰੋਟੀ ਤਾਂ ਖਾਵਾਂਗੇ ਜੇ ਕੰਮ ਕਰਾਂਗੇ ਚਾਚਾ।
ਹਾਂ ਦੇਖ, ਤੂੰ ਹੈਗਾ ਗਰੀਬ ਬੰਦਾ, ਕੰਮ ਕਰਨਾ ਬੰਦਿਆਂ ਵਾਂਗ ਕਰਿਆ ਕਰ।
ਹਾਂ ਚਾਚਾ ਕੰਮ ਕਰਨਾ,
ਚੱਲ ਹੁਣ ਚੱਕ ਗਈ ਉੱਥੇ ਕੰਮ ਲੱਗ, ਉਹ ਬੱਟ ਮਾਰ ਜਿਹੜੀ ਆਪਣੀ ਪਾਤੀ ਆ।
ਠੀਕ ਹੈ। ਸਾਲੀ ਮਾੜਿਆਂ ਦੀ ਗੱਲ ਜ਼ਿੰਦਗੀ ਆ, ਜ਼ਿੰਦਗੀ ਤਾਂ ਤਕੜਿਆਂ ਦੀ ਆ। ਮਾੜਾ ਤਾਂ ਨਾ ਕੋਈ ਸ਼ੌਂਕ ਪੂਰ ਸਕੇ, ਨਾ ਕੋਈ ਕੱਪੜਾ ਪਾ ਸਕੇ, ਨਾ ਚੱਜ ਨਾ ਕੁਝ ਕਰ ਸਕੇ, ਬਸ ਸਾਲਾ ਕੰਮ ਕਰ ਦੋ, ਦੋ ਸੌ ਢਾਈ ਸੌ ਮਿਲ ਜਾਂਦਾ, ਹੱਥ ਨੇ ਉਹੀ ਲੱਗ ਜਾਂਦਾ। ਸਾਲਾ ਕੰਮ ਔਖਾ ਹੀ ਹੈ ਵੀ, ਜ਼ਿੰਦਗੀ ਤਾਂ ਤਕੜਿਆਂ ਦੀ ਆ ਬਾਈ, ਮਾੜੇ ਦੀ ਕੋਈ ਜ਼ਿੰਦਗੀ ਨਹੀਂ। ਚਲੋ ਕੰਮ ਤਾਂ ਕਰਨਾ ਪੈਣਾ, ਕੀ ਕਰੀਏ ਭਾਈ, ਰੋਟੀ ਖਾਣੀ ਆ।
ਯਾਰ ਗਰਮੀ ਬਹੁਤ ਆ ਸਾਲੀ, ਇੱਕ ਤਾਂ ਰੱਬ ਨੇ ਵੀ ਧੂਆਂ ਕੱਢ ਰੱਖਿਆ ਵੀ ਮਾੜਾ ਮੋਟਾ ਮੀਂਹ ਮੂੰਹ ਪਾ ਦੇ, ਗਰੀਬ ਬੰਦਾ ਵਿਚਾਰਾ ਕੰਮ ਕਰਦਾ, ਸਗਾਲਾ ਹੋ ਜੂ ਕੰਮ ਮਾੜਾ ਮੋਟਾ ਕੁਛ। ਬਹੁਤ ਗਰਮੀ ਆ, ਬੱਲਾ ਬੱਲਾ ਪਿਆ ਵੀ ਫੂਕਿਆ ਪਿਆ ਓਏ ਰੱਬ ਨੇ। ਪਿੰਦ ਘੜੀ ਆਰਾਮ ਕਰਦੇ ਆ ਯਾਰ, ਬਹੁਤ ਗਰਮੀ ਆ ਸਾਲੀ, ਜਾ ਜਾ ਓਏ। ਇੱਥੇ ਪੈਂਦੇ ਆ ਸਾਹਮਣੇ ਥਾਂ, ਪਿੰਦ ਘੜੀ ਲੇਟਦੇ ਆ। ਬੱਲਾ ਬੱਲਾ ਬੱਲਾ, ਬਹੁਤ ਗਰਮੀ ਆ ਵੀ। ਓਏ ਹੋਏ ਰੱਬਾ ਮਾਰਤੇ ਓਏ, ਜਾਇਜ਼ ਗਰਮੀ ਆ ਬਈ। ਬਈ ਮਾੜਿਆਂ ਤਾਂ ਕੰਮ ਕਰਨਾ ਪੈਣਾ। ਤਗੜਾ ਉਹ ਪਿਆ ਮੰਜੇ ਤੇ ਟੌਰ ਨਾਲ, ਜ਼ਿੰਦਗੀ ਉਹਨਾਂ ਦੀ ਆ, ਸਾਡੇ ਵਰਗੇ ਤਾਂ ਬਈ ਵੱਟਾਂ ਤੇ ਰੋਲਣ ਜੋਗੇ ਰਹਿ ਗਏ।
ਕੀ ਅਮਨ ਨੂੰ ਪਤੰਦਰ ਨੂੰ ਕਰਦਾ ਵੀ ਆ ਕੁਛ। ਉਹ ਤੂੰ ਤਾਂ ਮੌਜ ਨਾ ਪਿਆ, ਤੈਨੂੰ ਦਿਹਾੜੀ ਦੇਣੀ ਆ।
ਉਹ ਚਾਚਾ ਉਹ ਚਾਚਾ ਤੜਕੇ ਦਾ ਲੱਗਿਆ ਹੋਇਆ, ਨਾ ਚਾਹ ਨਾ ਪਾਣੀ ਯਾਰ, ਮੈਂ ਬੰਦਾ ਮਸ਼ੀਨ ਥੋੜਵਾ।
ਚਾਹ ਚਾਹ ਨੂੰ ਜਾਨ ਨਿਕਲਦੀ ਆ ਤੇਰੀ।
ਉਹ ਗਰਮੀ ਦੇਖ ਲੈ ਚਾਚਾ, ਬਿੰਦ ਘੜੀ ਆਰਾਮ ਕਰ ਲੈਣ ਦੇ ਯਾਰ, ਕੰਮ ਤਾਂ ਤੇਰਾ ਕਿੰਨਾ ਕਰਤਾ, ਥੋੜਾ ਜਿਹਾ ਰਹਿ ਗਿਆ ਯਾਰ।
ਕਿੱਥੇ ਗਰਮੀ ਆ ਸਾਲੀ, ਸਾਨੂੰ ਤਾਂ ਲੱਗਦੀ ਨਹੀਂ ਗਰਮੀ।
ਚਾਚਾ ਮੰਜੇ ਤੇ ਪਿਆ ਨੂੰ ਥੋੜੋ ਗਰਮੀ ਲੱਗਦੀ ਆ।
ਤੈਨੂੰ ਸੌਂ ਚ ਪਏ ਨੂੰ ਲੱਗ ਸਾਹਮਣੇ ਤਾਂ ਪਿਆ ਤੂੰ ਮੌਜ ਨਾਲ।
ਹੁਣ ਪਿਆ ਚਾਚਾ, ਦੋ ਮਿੰਟ ਆਰਾਮ ਕਰ ਲਿਆ, ਕਿੱਡੀ ਗੱਲ ਆ ਯਾਰ।
ਦਿਹਾੜੀ ਦੇਣੀ ਆ ਤੈਨੂੰ ਮੇਰੇ ਯਾਰ।
ਉਹ ਚਾਚਾ ਦੋ ਘੜੀ ਆਰਾਮ ਕਰ ਲਿਆ, ਕੰਮ ਤਾਂ ਕਰ ਹੀ ਰਿਹਾ, ਬਿੰਦ ਘੜੀ ਆਰਾਮ ਕਰ ਲਿਆ ਤਾਂ ਕਿੱਡੀ ਗੱਲ।
ਕਿੱਥੇ ਕਰਦਾ? ਮੇਰੇ ਆਉਂਦੇ ਨੂੰ ਤਾਂ ਪਿਆ ਦੀ, ਸੁੱਤਾ ਪਿਆ ਦੀ ਮੇਰੇ ਆਉਂਦੇ ਨੂੰ।
ਉਹ ਚਾਚਾ ਹੁਣੇ ਪਿਆ, ਦੋ ਮਿੰਟ ਹੋ ਗਏ ਯਾਰ।
ਫੇਰ ਤੂੰ
ਗਰਮੀ ਦਾ ਦੇਖ ਲੈ ਕਿੰਨੀ ਆ, ਮਾੜਾ ਜਿਹਾ ਮੁੜਕਾ ਦੇਖ ਲੈ ਕਿਵੇਂ ਆਇਆ ਪਿਆ।
ਫੇਰ ਤੂੰ ਹੱਥ ਨੇ ਕਹਿੰਦਾ ਮੈਨੂੰ ਪੈਸੇ ਦੇ ਦਿਹਾੜੀ ਦੇ।
ਤੂੰ ਤਾਂ ਮੰਜੇ ਥੱਲੇ ਪਿਆ
ਚੱਲ ਕਹੀ ਚੱਕ, ਲੱਗ ਜਾ ਕੰਮ,
ਕੰਮ
ਚੱਲ ਲੱਗ।
ਮਾੜੇ ਦੀ ਕਾਹਦੀ ਜ਼ਿੰਦਗੀ ਅੱਠੇ ਮਿੱਟੀ ਲਾਤੀ ਉਹਦੇ ਵੀ ਚੈਨ ਨਹੀਂ ਹੈਗਾ। ਮਾਰਨ ਨੂੰ ਕਹਿੰਦੇ ਨਾ ਗਰੀਬ ਬੰਦੇ ਨੂੰ ਤਾਂ ਖੂਨ ਚੂਸ ਕੇ ਪੀ ਲਓ ਖੂਨ, ਛੱਡਿਓ ਨਾ ਗਰੀਬ ਦਾ ਭੋਰਾ, ਆਪ ਡੱਕਾ ਤੋੜਨਾ ਨਹੀਂ, ਗਰੀਬ ਨੂੰ ਬੈਠਣ ਨਹੀਂ ਨਾ। ਦੋ ਘੜੀ ਆਰਾਮ ਕਰ ਲਿਆ ਤਾਂ ਕਿੱਡਾ ਸਾਲਾ ਕਿੱਧਰੋਂ ਗੱਡਾ ਖੜ ਗਿਆ, ਪੱਟਾਂ ਹੀ ਨੇ ਅੱਜ ਨਹੀਂ ਕੱਲ੍ਹ ਨੂੰ ਪੈ ਜਾਣਗੀਆਂ। ਇੱਕ ਦਿਹਾੜੀ ਜੇ ਵੱਧ ਲੱਗ ਜੂਗੀ ਤਾਂ ਮਰਨ ਵਾਲੇ ਹੋ ਜਾਂਦੇ ਨੇ। ਉਹ ਸਾਲੇ ਜਿੰਨੇ ਮਰਜ਼ੀ ਪੈਸੇ ਖਰਚੀ ਜਾਣ, ਚੰਗੀ ਗੱਡੀ ਰੱਖਣੀ ਆ ਥੱਲੇ, ਸਭ ਕੁਝ ਕਰਨਾ, ਮੋਟਰਸਾਈਕਲ ਤੋਂ ਥੱਲੇ ਨਹੀਂ ਉਤਰਨਾ। ਸਾਲੇ ਮੂਤਨ ਵੀ ਮੋਟਰਸਾਈਕਲ ਤੇ ਜਾਂਦੇ ਨੇ, ਗਰੀਬ ਬੰਦੇ ਨੂੰ ਦਿਹਾੜੀ ਦੰਦੇ ਮੌਤ ਪੈਂਦੀ ਹੈ। ਦੱਸ ਕਿੱਡੀ ਗੱਲ ਅੱਜ ਦਿਹਾੜੀ ਵੱਧ ਲੱਗ ਜੂਗੀ ਆ। ਲੈ ਵੀ ਮਿੱਤਰਾ ਕੰਮ ਗਿਆ ਨਿਬੜ, ਦਿਹਾੜੀ ਲਈਏ ਹੁਣ ਚਾਚੇ ਤੋਂ ਪੈਸੇ ਪੂਸੇ। ਲੈ ਵੀ ਚਾਚੇ ਤੋਂ ਲਈਏ ਪੈਸੇ, ਦੇਖਦੇ ਆ ਹੁਣ ਦਿੰਦਾ ਕਿ ਨਾ, ਕੀ ਕਹਿੰਦਾ। ਲੈ ਵੀ ਚਾਚਾ ਨਿਬੜ ਗਿਆ ਕੰਮ।
ਨਵੇੜਿਆ।
ਹਾਂ ਨਿਬੇੜਿਆ ਕੰਮ, ਲਿਆ ਹੁਣ ਦੇ ਦੇ ਭਾਈ ਪੈਸੇ।
ਕਿੰਨੀ ਦਿਹਾੜੀ ਚੱਲਦੀ ਆ ਤੇਰੀ?
ਸਾਢੇ ਤਿੰਨ ਸੌ ਰੁਪਇਆ ਚਾਚਾ,
ਇਹ ਤਾਂ ਯਾਰ ਨਜਾਇਜ਼ ਆ ਫਿਰ।
ਤਾਂ ਸਾਰੇ ਸਾਢੇ ਤਿੰਨ ਸੌ ਰੁਪਇਆ ਦਿਹਾੜੀ ਦਿੰਦੇ ਨੇ, ਸਾਰੇ ਕਿਤੇ ਕੰਮ ਕਰਦੇ ਆ, ਦੇ ਲੈਣੇ ਦਿਹਾੜੀ ਸਾਢੇ ਤਿੰਨ ਸੌ ਚੱਲਦੀ ਚਾਚਾ।
ਯਾਰ ਮੈਂ ਤਾਂ ਜਿੰਨਾ ਕੰਮ ਕਰਾਉਣੇ ਆ ਢਾਈ ਸੌ ਰੁਪਏ ਤੋਂ ਵੱਧ ਨਹੀਂ ਕਦੇ ਕਿਸੇ ਦਿੱਤੀ।
ਚਾਚਾ ਢਾਈ ਸੌ ਦਿਹਾੜੀ ਦਾ ਰੇਟ ਆ ਕੋਈ?
ਢਾਈ ਸੌ ਹੀ ਚੱਲਦਾ ਰੇਟ।
ਚਾਚਾ ਗਰਮੀ 'ਚ ਉੱਥੇ ਮਰਨਾ ਦਿਹਾੜੀ 'ਚ, ਢਾਈ ਸੌ ਰੁਪਇਆ ਰੇਟ ਆ।
ਉਹ ਐਡਾ ਕੀ ਪਹਾੜ ਡਿੱਗ ਗਿਆ ਉੱਥੇ, ਐਡਾ ਕਿੱਡਾ ਕੰਮ ਨਹੀਂ ਜਾਂ ਮੈਂ ਤਾਂ ਢਾਈ ਸੌ ਦਊਂਗਾ।
ਉਹ ਚਾਚਾ ਸਾਢੇ ਤਿੰਨ ਸੌ ਰੁਪਇਆ ਲੈਂਦੇ ਆ ਯਾਰ ਅਸੀਂ ਤਾਂ ਸਾਰੇ। ਉਹ ਚਾਚਾ ਮਰਜ਼ੀ ਆ ਤੇਰੀ, ਐਂ ਕਾਹਨੂੰ ਗਰੀਬ ਮਾਰ ਕਰਦਾ।
ਨਹੀਂ, ਢਾਈ ਸੌ ਚੱਲਦਾ, ਢਾਈ ਸੌ ਹੀ ਦਊਂਗਾ ਤੈਨੂੰ।
ਚਾਚਾ ਸਾਢੇ ਤਿੰਨ ਸੌ ਦਿਹਾੜੀ ਦਾ ਚੱਲਦਾ ਦੇਖ, ਤੈਂ ਹੁਣ ਗਰੀਬ ਮਾਰ ਜਿਹੜੀ ਕਰਨੀ ਆ ਉਹ ਤੇਰੀ ਮਰਜ਼ੀ ਆ, ਪਰ ਰੁਪਈਆ ਸਾਢੇ ਤਿੰਨ ਸੌ ਦਿਹਾੜੀ ਦਾ ਜਿਹੜਾ ਚੱਲਦਾ ਉਹ ਜਾਇਜ਼ ਮੰਗੇ ਨੇ, ਕੋਈ ਨਜਾਇਜ਼ ਨਹੀਂ ਮੰਗੇ। ਮੈਂ ਹੱਕ ਦੇ ਮੰਗੇ ਨੇ ਆਪਦੇ, ਕੋਈ ਨਜਾਇਜ਼ ਨਹੀਂ ਮੰਗ ਰਿਹਾ।
ਉਹ ਨਹੀਂ ਯਾਰ, ਤੂੰ ਤਾਂ ਕੱਪੜੇ ਲਾਉਣ ਵਾਲੀਆਂ ਗੱਲਾਂ ਕਰਦਾ।
ਚਾਚਾ ਕੱਪੜੇ ਲਾਉਣ ਨੂੰ ਦਸ ਸੌ ਰੁਪਈਏ ਨਾਲ ਕਿਹੜੇ ਕੱਪੜੇ ਲਾ ਲਏ ਮੈਂ?
ਹੋਰ ਯਾਰ, ਢਾਈ ਸੌ ਚੱਲਦਾ
ਆ ਡਾਕਟਰ ਦੇ ਤੜਕੇ ਡਾਕਟਰ ਦੇ ਗਿਆ ਤੀ, ਰੁਪਈਆ ਅੱਠ ਸੌ ਲੱਗ ਗਿਆ। ਦੱਸ ਕੀ ਕਰੂੰਗਾ ਗਰੀਬ ਬੰਦਾ।
ਤੇ ਮੇਰੇ ਤੇ ਤਾਂ ਨਹੀਂ ਲਾਇਆ।
ਉਹ ਚਾਚਾ ਤਿੰਨ ਸਾਢੇ ਤਿੰਨ ਸੌ ਰੁਪਏ ਚਾਚਾ ਸਾਢੇ ਫਿਰ ਸਾਢੇ ਤਿੰਨ ਸੌ ਰੁਪਏ ਦਿਹਾੜੀ ਦੀ ਬਿਮਾਰੀ ਤਾਂ ਹਰੇਕ ਦੀ ਆ ਸਕਦੀ ਆ ਚਾਚਾ, ਬਿਮਾਰੀ ਦਾ ਕੋਈ ਉਹ ਨਹੀਂ ਹੁੰਦਾ ਹੈਗਾ।
ਇਹ ਤਾਂ ਬਿਮਾਰੀ ਹੈ, ਤੇਰੇ ਤੇ ਵੀ ਆ ਸਕਦੀ ਹੈ, ਇਹ ਕੋਈ ਇਹ ਨਹੀਂ ਫਿਰ। ਨਹੀਂ, ਜਿਹੜਾ ਢਾਈ ਸੌ ਚੱਲਦਾ, ਢਾਈ ਸੌ ਹੀ ਦਊਂਗਾ ਤਾਂ ਫਿਰ।
ਚਾਚਾ ਦੇਖ, ਇਹ ਤਾਂ ਤੂੰ ਗਰੀਬ ਮਾਰ ਕਰ ਰਿਹਾ, ਬਾਕੀ ਤੇਰੀ ਮਰਜ਼ੀ ਆ, ਰੁਪਈਆ ਸਾਢੇ ਤਿੰਨ ਸੌ ਦਿਹਾੜੀ ਚੱਲਦੀ ਆ।
ਮੈਂ ਤਾਂ ਤੈਨੂੰ ਢਾਈ ਸੌ ਦਊਂ, ਲੈਣਾ ਲੈ, ਨਹੀਂ ਤੇਰੀ ਮਰਜ਼ੀ।
ਚੱਲ ਚਾਚਾ ਕੋਈ ਗੱਲ ਨਹੀਂ ਯਾਰ, ਤੂੰ ਢਾਈ ਸੌ ਦੇ ਦੇ, ਕੋਈ ਗੱਲ ਨਹੀਂ।
ਮੈਂ ਫਿਰ ਢਾਈ ਸੌ ਲੈ
ਠੀਕ ਆ ਢਾਈ।
ਆਪਦੀ ਦਿਹਾੜੀ, ਢਾਈ ਸੌ ਰੁਪਈਆ ਤੇਰਾ, ਠੀਕ ਆ?
ਚੱਲ ਚਾਚਾ ਮਰਜ਼ੀ ਹੈ ਤੇਰੀ, ਗਾਹਾਂ ਨੂੰ ਤਾਂ ਦੇਖ ਫੋਨ ਦੇ ਕੇ ਬੁਲਾਈ ਮੈਨੂੰ, ਮੈਂ ਤਾਂ ਨਹੀਂ ਆਉਂਦਾ ਗਾਹਾਂ ਨੂੰ ਢਾਈ ਸੌ ਚ, ਬਾਕੀ ਮਰਜ਼ੀ ਆ ਤੇਰੀ।
ਨਹੀਂ ਆਉਣਾ ਤੇਰੀ ਮਰਜ਼ੀ, ਮੈਂ ਤੇਰੀ ਦਿਹਾੜੀ ਦੇਤੀ, ਤੇਰੀ ਤੇਰੀ ਦਿਹਾੜੀ ਮੈਂ ਰੱਖੀ ਨਹੀਂ। ਜਿਹੜੀ ਤੇਰੀ ਦਿਹਾੜੀ ਬਣਦੀ ਸੀ ਮੈਂ ਰੱਖੀ ਨਹੀਂ ਹੈਗੀ।
ਚਾਚਾ ਢਾਈ ਸੌ ਦਿਹਾੜੀ ਦਾ ਰੇਟ ਨਹੀਂ ਹੈਗਾ, ਰੇਟ ਤਾਂ ਸਾਢੇ ਤਿੰਨ ਸੌ। ਚਾਚਾ ਗਰੀਬ ਮਾਰ ਕੀਤੀ ਆ ਤੈਂ, ਕੋਈ ਗੱਲ ਨਹੀਂ ਬਾਈ, ਮਰਜ਼ੀ ਆ ਤੇਰੀ, ਰੱਬ ਦੇਖਦਾ ਤਾਂ ਆਪੇ ਦੇਖੋ ਕੋਈ ਨੀ।
ਮੈਂ ਕਾਹਦੀ ਗਰੀਬ ਮਾਰ ਕਰਤੀ ਤੈਨੂੰ? ਦੇਖ ਲੂ ਜਾਂ ਦੇਖ ਜਾਂ ਦੇਖੂਗਾ, ਦੇਖੀ ਜਾਊ। ਹੈਲੋ, ਹਾਂ, ਕੀ ਹੋ ਗਿਆ? ਸੁੱਖ ਦਾ ਐਕਸੀਡੈਂਟ ਹੋ ਗਿਆ? ਹੋਇਆ ਕੀ ਆ? ਐਡਮਿਟ ਕਰਾਤਾ? ਅੱਛਾ, ਉਹ ਹੁਣ ਬਲੱਡ ਦੀ ਲੋੜ ਆ। ਚੱਲ ਮੈਂ ਲੈ ਕੇ ਆਉਣਾ ਬੰਦੇ ਫਿਰ ਬਲੱਡ ਦੇ, ਮੈਂ ਕਰਦਾ ਅਰੇਂਜਮੈਂਟ ਹੁਣੀ, ਜਾ ਲੈ ਕੇ ਆਉਣਾ ਬੰਦੇ, ਘਬਰਾਉਣਾ ਨਾ ਤੁਸੀਂ। ਇਹਦਾ ਦੇਖੀਏ ਫੋਨ ਲਾ ਕੇ ਫੋਨ ਨਹੀਂ ਚੱਕਦਾ ਤਾਂ। ਰੱਬਾ ਕੀ ਮਾੜਾ ਕਰਤਾ ਉਹ, ਕੋਈ ਯਾਰ ਦੋਸਤ ਵੀ ਨਹੀਂ ਫੋਨ ਚੱਕਦਾ, ਕੋਈ ਰਿਸ਼ਤੇਦਾਰ ਨਹੀਂ ਫੋਨ ਚੱਕਦਾ। ਹੰਬਲੇ ਰੱਬਾ, ਕੋਈ ਨਹੀਂ ਫੋਨ ਚੱਕਦਾ। ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰ ਲਏ, ਮਿੱਤਰ ਦੋਸਤ ਨੂੰ ਕਰ ਲਏ, ਕੋਈ ਨਹੀਂ ਫੋਨ ਚੱਕਦਾ। ਹੁਣ ਕੋਈ ਚਾਰਾ ਨਹੀਂ ਦੀਂਦਾ ਰੱਬਾ, ਹੁਣ ਕੋਈ ਚਾਰਾ ਨਹੀਂ ਦੀਂਦਾ। ਹਾਏ ਰੱਬਾ, ਹੁਣ ਕੀ ਬਣੂ ਮੁੰਡੇ ਦਾ? ਹੁਣ ਨਹੀਂ ਕੋਈ ਬਣਦਾ ਨਹੀਂ ਰੱਬਾ, ਹੁਣ ਕੀ ਹੁਣ ਨਹੀਂ ਕੋਈ ਬਣਦਾ ਇਹਦਾ।
ਚਾਚਾ ਕੀ ਹੋ ਗਿਆ? ਕੀ ਹੋ ਗਿਆ ਚਾ?
ਯਾਰ ਮੁੰਡੇ ਦਾ ਐਕਸੀਡੈਂਟ ਹੋ ਗਿਆ, ਪਤਾ ਨਹੀਂ ਮੈਨੂੰ ਹਸਪਤਾਲ ਤੋਂ ਕਹਿੰਦੇ ਬਲੱਡ ਦੀ ਲੋੜ ਆ, ਜਿੱਥੋਂ ਮਰਜ਼ੀ ਲੈ ਕੇ ਚਲਾ
ਕਿਵੇਂ ਫੇਰ ਹੁਣ ਕਿਵੇਂ ਆ? ਅੱਛਾ ਖੂਨ ਚਾਹੀਦਾ ਕਿਹੜਾ
ਫੋਨ ਚਾਹੀਦਾ ਕੀ ਕੋਈ ਤੁਹਾਨੂੰ ਕਹਿੰਦਾ
ਤਾਂ ਮੇਰੇ ਚਾਚਾ ਫਿਰ ਕਰ ਗੱਲ ਕੀ ਹੈ?
ਇਹ ਨਾਲ।
ਮੈਂ ਦੇਣਾ ਚਾਚਾ, ਕੋਈ ਚੱਕਰ ਨਹੀਂ। ਤੂੰ ਚਾਚਾ ਦੇਖ, ਰੱਬ ਨਾ ਸਭ ਨੂੰ ਦੇਖਦਾ। ਮੈਂ ਉਦੋਂ ਦੱਸਿਆ ਜਾਂ ਨੂੰ ਵੀ ਰੱਬ ਸਭ ਦੇਖਦਾ, ਤਾਂ ਕਰਕੇ ਤੈਨੂੰ ਕਿਹਾ ਸੀ ਵੀ ਮਾੜੇ ਦਾ ਹੱਕ ਨਹੀਂ ਰੱਖੀਦਾ।
ਮੈਂ ਸਾਰੇ ਯਾਰ ਦੋਸਤਾਂ ਨੂੰ ਫੋਨ ਕਰ ਲਏ, ਕੋਈ ਨਹੀਂ, ਕੋਈ ਫੋਨ ਵੀ ਨਹੀਂ ਚੱਕਦਾ ਹੈਗਾ।
ਕੋਈ ਗੱਲ ਨਹੀਂ ਚਾਚਾ, ਆ ਜਾ ਆ ਜਾ, ਚੱਲ ਚੱਲ ਚਾਚਾ ਆ ਜਾ।
ਮੈਂ ਤਾਂ ਬਹੁਤ ਮੁਸ਼ਕਲ। ਚੱਲ ਚੱਲ ਆ ਜਾ।
ਬਹੁਤ ਬਹੁਤ ਧੰਨਵਾਦ ਅਮਨ ਤੇਰਾ।
ਕੋਈ ਨਹੀਂ ਚਾਚਾ, ਕੋਈ ਗੱਲ ਨਹੀਂ, ਧੰਨਵਾਦ ਦੀ ਕੋਈ ਗੱਲ ਨਹੀਂ। ਦੇਖ, ਜਿਹੋ ਜਿਹਾ ਸੁੱਖ ਤੇਰਾ ਮੁੰਡਾ, ਉਹੋ ਜਿਹਾ ਮੇਰਾ ਛੋਟਾ ਭਾਈ ਵੀ ਆ।
ਠੀਕ ਆ, ਹਾਂ,
ਇਹ 'ਚ ਕੋਈ ਚੱਕਰ ਨਹੀਂ। ਬਸ ਗੱਲ ਇਹ ਹੁੰਦੀ ਆ ਵੀ ਕਦੇ ਵੀ ਗਰੀਬ ਦਾ ਪੈਸਾ ਨਾ ਖਾਓ, ਉਹ ਦੁੱਗਣੇ ਹੋ ਕੇ ਨਿਕਲਦੇ ਨੇ, ਉਹ ਦੁੱਗਣੇ ਹੋ ਕੇ ਨਿਕਲਦੇ ਨੇ। ਨਾਲੇ ਜੱਟ ਤੇ ਸੀਰੀ ਦਾ ਤਾਂ ਨੌ ਮਾਸ ਦਾ ਰਿਸ਼ਤਾ ਹੁੰਦਾ, ਇਹ ਕਦੇ ਤੋੜੀਦਾ ਨਹੀਂ ਹੁੰਦਾ।
ਸਿਆਣੀ ਹੈ ਗੱਲ ਤੇਰੀ।
ਇਹਦੇ 'ਚ ਕਦੇ ਪੈਸਾ ਨਾ ਆਵੇ, ਜਿਹੜਾ ਸੀਰੀ ਦਾ ਹੱਕ ਆ ਉਹ ਮਿਲਣਾ ਚਾਹੀਦਾ ਉਹਨੂੰ।
ਹੁਣ ਮੈਨੂੰ ਪਤਾ ਲੱਗ ਗਿਆ ਰੱਬ ਵੀ ਹੈਗਾ ਉੱਪਰ, ਪਤਾ ਲੱਗ ਗਿਆ। ਕਦੇ ਵੀ ਕਿਸੇ ਗਰੀਬ ਦਾ ਪੈਸਾ ਨਾ ਰੱਖੋ, ਉਸ ਪਰਮਾਤਮਾ ਨੂੰ ਹਮੇਸ਼ਾ ਹਾਜ਼ਰ ਨਾਜ਼ਰ ਸਮਝੋ।
ਕੋਈ ਗੱਲ ਨਹੀਂ ਚਾਚਾ, ਰੱਬ ਸਭ ਠੀਕ ਕਰੂਗਾ। ਸੁੱਖ ਠੀਕ ਛੇਤੀ ਠੀਕ ਹੋ ਕੇ ਪਹਿਲਾਂ ਵਰਗਾ ਹੋ ਕੇ ਆਪਣੇ ਵਿੱਚ ਹੈ ਜੂਗਾ।
ਕੋਈ ਗੱਲ ਨਹੀਂ, ਤੁਹਾਡੇ ਵਰਗਿਆਂ ਦਾ ਆਸਰਾ ਚਾਹੀਦਾ।
ਹਾਂ ਹਾਂ ਠੀਕ।
ਨਹੀਂ ਢਹਿੰਦਾ, ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ।
ਹਾਂ ਵੀ ਹੋਰ ਵੀ ਸੁੱਖ ਠੀਕ ਆ? ਉਹ ਚਾਚਾ ਠੀਕ ਆ ਹੁਣ ਇਹ?
ਠੀਕ ਆ ਭਾਈ, ਲੈ ਤੂੰ ਪਾਣੀ ਪੀ।
ਠੀਕ ਆ ਹੁਣ ਇਹ?
ਠੀਕ ਆ, ਹੁਣ ਸਿਰ ਸੱਟ ਜ਼ਿਆਦੇ ਆ, ਡਾਕਟਰ ਕਹਿੰਦੇ ਵੀ ਇਹਨੂੰ ਆਰਾਮ ਕਰਨ ਦਿਓ।
ਅੱਛਾ ਚਲ ਕੋਈ ਨਹੀਂ, ਰੱਬ ਆਪੇ ਠੀਕ ਕਰੂ ਸਭ।
ਤੇਰਾ ਧੰਨਵਾਦ ਭਾਈ, ਉਹਨੂੰ ਬਹੁਤ ਧੰਨਵਾਦ ਤੇਰਾ।
ਕੋਈ ਗੱਲ ਨਹੀਂ ਚਾਚਾ, ਧੰਨਵਾਦ ਦੀ ਕੀ ਗੱਲ ਆ।
ਹਾਂ, ਤੇ ਤੇਰਾ ਛੋਟਾ ਭਾਈ ਆ ਹੁਣ।
ਕੋਈ ਗੱਲ ਨਹੀਂ। ਹਾਂ ਭਾਈ, ਮੇਰਾ ਤਾਂ ਪਹਿਲਾਂ ਵੀ ਛੋਟਾ ਭਾਈ ਆ ਇਹ, ਮੈਂ ਤਾਂ ਪਹਿਲਾਂ ਵੀ ਕੋਈ ਫਰਕ ਨਹੀਂ ਸਮਝਿਆ ਚਾਚਾ।
ਹਾਂ ਹਾਂ ਹਾਂ, ਤੂੰ ਜਾ, ਹਾਂ, ਤੂੰ ਜਦ ਮਰਜ਼ੀ ਆ, ਤੇਰਾ ਛੋਟਾ ਭਾਈ ਆ, ਕਿਸੇ ਚੀਜ਼ ਦੀ ਲੋੜ ਆ ਮੈਨੂੰ ਦੱਸ।
ਕੋਈ ਗੱਲ ਨਹੀਂ ਚਾਚਾ, ਕੋਈ ਗੱਲ ਨਹੀਂ, ਆਪਣਾ ਕਿਹੜਾ ਮੁੰਡਾ ਇਸ, ਕੋਈ ਗੱਲ ਨਹੀਂ।
ਹਾਂ, ਅੱਜ ਤਾਂ ਆਪਣਾ ਰਿਸ਼ਤਾ ਗੂੜਾ ਹੋ ਗਿਆ।
ਹਾਂ ਹਾਂ ਕੋਈ ਗੱਲ ਨਹੀਂ ਚਾਚਾ, ਕੋਈ ਗੱਲ ਨੀ।
ਹਾਂ, ਬਸ ਐਂ ਦਾ ਖਿਆਲ ਰੱਖਣਾ ਹੁਣ।
ਹਾਂ ਕੋਈ ਗੱਲ ਨਹੀਂ, ਮੇਰਾ ਤਾਂ ਪਹਿਲਾਂ ਹੀ ਛੋਟਾ ਭਾਈ ਆ, ਮੈਂ ਤਾਂ ਕਦੇ ਫਰਕ ਸਮਝਿਆ ਹੀ ਨਹੀਂ ਹੈਗਾ। ਠੀਕ ਆ ਸੁੱਖ, ਕਰ ਆਰਾਮ ਤੂੰ ਫਿਰ। ਹੈਂ, ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਦੋਸਤੋ,
ਦੋਸਤੋ,
ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਉਮੀਦ ਆ ਸਾਰੇ ਠੀਕ ਹੋਵੋਗੇ। ਲੈ ਵੀ ਮਿੱਤਰੋ, ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ? ਉਮੀਦ ਕਰਦਾ ਵੀਡੀਓ ਵਧੀਆ ਲੱਗੀ ਹੋਊਗੀ। ਵੀਡੀਓ ਦੇ ਵਿੱਚ ਤੁਸੀਂ ਮੈਸੇਜ ਵੀ ਦੇਖ ਲਿਆ, ਤੁਹਾਨੂੰ ਕੀ ਮੈਸੇਜ ਦਿੱਤਾ, ਠੀਕ ਹੈ। ਕਦੇ ਵੀ ਆਪਾਂ ਨੂੰ ਆਪਣੇ ਰੁਤਬੇ ਦਾ, ਕਦੇ ਵੀ ਆਪਾਂ ਨੂੰ ਆਪਣੇ ਪੈਸੇ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਸੋ ਰੱਬ ਵੱਡਿਆਂ ਵੱਡਿਆਂ ਦਾ ਹੰਕਾਰ ਢੈਲਾ ਕਰ ਦਿੰਦਾ। ਸੋ ਜਿਵੇਂ ਆਪਾਂ ਨੇ ਤੁਹਾਨੂੰ ਇਸ ਵੀਡੀਓ ਵਿੱਚ ਦਿਖਾਈ ਹੈ, ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਪਿਆਰ ਦਿਓ ਤੇ
ਲਾਈਕ ਕਰੋ, ਕਮੈਂਟ ਕਰੋ।
ਕਮੈਂਟ ਕਰੋ।
ਹਾਂਜੀ, ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਧੰਨਵਾਦ ਜੀ,
ਧੰਨਵਾਦ ਜੀ।
ਧੰਨਵਾਦ।
ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ ਫਿਰ ਜਲਦੀ।